ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker। Punjabi ਧੱਕੇ ਦੇ ਵਿਰੁੱਧ ਬੋਲਣ ਲਈ ਮਸ਼ਹੂਰ ਨੇ, ਪਰ ਤੁਹਾਡਾ ਸਤੀਸ਼ ਬਹੁਤ ਚਿਰ ਦਾ ਇਹ ਧੱਕੇ ਦੇ ਖਿਲਾਫ ਬੋਲਦਾ ਹੈ। ਮਰਨਾ ਮਨਜ਼ੂਰ ਹੈ, ਧੱਕੇ ਦੇ ਖਿਲਾਫ ਬੋਲਣੋਂ ਨਹੀਂ ਹਟਦੇ। ਇੰਨਾ ਧੱਕਾ ਆਮ ਪਬਲਿਕ ਨਾਲ, ਮਿਡਲ ਕਲਾਸ ਨਾਲ, ਤੁਸੀਂ ਸੋਚ ਸਕਦੇ ਹੋ ਵੀ ਹਾਰਟ ਦੀ ਐਂਜੀਓਗ੍ਰਾਫੀ ਕਰਾਵੋ, ਡਾਕਟਰ ਤੁਹਾਨੂੰ ਕਹੇ ਵੀ ਹੁਣ ਤੁਹਾਡੀ ਬਾਈਪਾਸ ਸਰਜਰੀ ਹੋਊ। ਘਰ ਦੇ ਰੋਟੀ ਛੁੱਟ ਜਾਂਦੀ ਹੈ ਕਿਸੇ ਮਾਤਾ ਨੂੰ, ਬਾਈਪਾਸ ਸਰਜਰੀ ਕਹਿ ਦਈਏ, ਘਰਦਿਆਂ ਨੂੰ ਇਹ ਹੋ ਜਾਂਦਾ ਵੀ 5 ਲੱਖ ਰੁਪਈਆ ਲਿਆਵਾਂਗੇ ਕਿੱਥੋਂ, ਜਿਹਦੇ 20 ਵਿੱਘੇ ਜ਼ਮੀਨ ਹੈ। ਉਹ ਸਟੋਰੀ ਅੱਜ ਤੁਹਾਨੂੰ ਸੁਣਾਉਣਾ ਵੀ ਬਾਈਪਾਸ ਤੋਂ ਕਿਵੇਂ ਸਟੰਟਾਂ ਤੇ ਗਿਆ ਕੇਸ, ਜਾਂ ਓਪਨ ਹਾਰਟ ਸਰਜਰੀ ਤੋਂ, ਹਾਰਟ ਦਾ ਵਾਲਵ ਬਦਲਣ ਤੋਂ ਕਿਵੇਂ ਮਾਤਾ ਦਾ ਕੇਸ ਗਿਆ ਸਟੰਟਾਂ ਤੇ। ਆਹ ਮਾਤਾ ਜੀ ਬੈਠੇ ਨੇ ਨਾਲ, ਮੈਂ ਇਹਨਾਂ ਦੇ ਪਹਿਲਾਂ ਬੇਟੇ ਨਾਲ ਗੱਲ ਕਰਾਉਣਾ। ਉਰੇ ਆ ਪੁੱਤ, ਇੱਧਰ ਨੂੰ ਆ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਵੀਰੇ, ਮੈਂ ਤੇਰੇ ਨਾਲ ਗਿਆ ਪਹਿਲਾਂ, ਮੈਂ ਜਾਣ ਨੂੰ ਤਿਆਰ ਨਹੀਂ ਸੀ, ਤੈਨੂੰ ਕਿੰਨੀ ਵਾਰੀ ਜਵਾਬ ਦਿੱਤਾ ਮੈਂ?
ਹਾਂ, ਦੋ ਤਿੰਨ ਵਾਰੀ ਜਵਾਬ ਦਿੱਤਾ।
ਹਾਲਾਂਕਿ ਤੂੰ 15 ਸਾਲ ਪਹਿਲਾਂ ਮਰੀਜ਼ ਨੂੰ ਲੈ ਕੇ ਮੇਰੇ ਨਾਲ ਜਾਂਦਾ ਰਿਹਾ।
ਹਾਂ।
ਤੈਨੂੰ ਇੱਕੇ ਗੱਲ ਕਹੀ ਵੀ ਲੋਕ ਕਈ ਵਾਰੀ ਕਦਰ ਨਹੀਂ ਕਰਦੇ। ਫਿਰ ਤੁਸੀਂ ਮੇਰੇ ਦੋਸਤ ਨੂੰ ਕਿਹਾ ਤੇ ਮੈਂ ਤੁਹਾਡਾ ਹੱਥ ਫੜਿਆ।
ਹਾਂ।
ਠੀਕ ਹੈ ਨਾ? ਅੱਛਾ ਬਾਈ ਜੀ, ਇਹ ਦੱਸੋ, ਤੁਹਾਨੂੰ ਇਹੀ ਕਿਹਾ ਐਂਜੀਓਗ੍ਰਾਫੀ ਤੋਂ ਬਾਅਦ ਚ ਪੰਜਾਬ ਚ ਡਾਕਟਰ ਨੇ ਵੀ ਵਾਲਵ ਪਊ ਇਹਨਾਂ ਦਾ?
ਹਾਂ, ਬਾਈਪਾਸ ਸਰਜਰੀ ਹੋਊਗੀ।
ਬਾਈਪਾਸ ਸਰਜਰੀ। ਤੈਨੂੰ ਅੰਦਾਜ਼ਾ ਹੈਗਾ ਸੀ ਕਿੰਨੇ ਕੁ ਪੈਸੇ ਲੱਗ ਜਾਣਗੇ?
ਹਾਂ ਵੀ 4-5 ਲੱਖ ਰੁਪਇਆ ਲੱਗ ਜੂ।
4-5 ਲੱਖ? ਤੈਨੂੰ ਸਤੀਸ਼ ਦਾ ਵੀ ਪਤਾ ਸੀ ਵੀ ਉਹ ਫ੍ਰੀ ਕਰਾਉਂਦਾ ਜੇ ਬਾਂਹ ਫੜ ਲਵੇ।
ਹਾਂ।
4-5 ਲੱਖ ਤੇਰੇ ਕੋਲੇ ਹੈਗਾ ਸੀ?
ਨਾ।
ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ ਆ ਬਸ, ਦੁੱਧ ਦਾ।
ਕਿੰਨੀ ਜ਼ਮੀਨ ਹੈ?
20 ਵਿੱਘੇ।
20 ਵਿੱਘੇ? 20, ਨਾਲੇ ਤਾਂ ਕਹਿੰਦੇ ਯਾਰ 20 ਵਿੱਘੇ ਬਹੁਤ ਹੁੰਦੀ ਹੈ।
ਬਹੁਤ ਤਾਂ ਕਿੱਥੋਂ ਹੁੰਦੀ ਆ।
ਘਰੇ ਨਗਦ 5 ਲੱਖ ਹੈ ਨਹੀਂ?
ਨਾ।
ਸੁਣ ਲਓ ਭਾਈ। ਅੱਛਾ, ਡਾਕਟਰ ਨੇ ਤੈਨੂੰ ਸਪਸ਼ਟ ਕਿਹਾ ਵੀ ਲੁਧਿਆਣੇ ਪਟਿਆਲੇ ਜਾ ਕੇ ਕਿਤੇ ਕਰਾ?
ਹਾਂ।
ਬਾਈਪਾਸ ਕਿਹਾ?
ਬਾਈਪਾਸ ਕਿਹਾ।
ਇਹ ਓਪਨ ਹਾਰਟ ਸਰਜਰੀ ਆ ਵੀ ਵਾਲਵ ਖਰਾਬ ਹੈ।
ਹਾਂ।
ਅੱਛਾ, ਬੇਬੇ ਜੀ ਨਾਲ ਵੀ ਗੱਲ ਕਰਾਉਨੇ ਆ। ਬੇਬੇ ਜੀ, ਤੁਹਾਨੂੰ ਵੀ ਐਂ ਕਿਹਾ ਸੀਗਾ?
ਹਾਂਜੀ, ਹਾਂ।
ਕੀ ਕਹਿੰਦੇ ਸੀ ਮਾਂ ਮੇਰੀ?
ਕਹਿੰਦੇ ਸਰਜਰੀ ਹੋਊਗੀ।
ਸਰਜਰੀ। ਫਿਰ ਤਾਂ ਆਪਦੇ ਪੁੱਤ ਨੂੰ ਕੀ ਕਿਹਾ?
ਮੈਂ ਪੁੱਤ ਨੂੰ ਕਿਹਾ ਵੀ ਪੁੱਤ ਰਹਿਣ ਦੇ।
ਵੀ ਪੈਸੇ ਕਾਹਨੂੰ ਖਰਚੇਂਗਾ, ਹੈਂ?
ਹਾਂ।
ਵੀ ਮੈਨੂੰ ਜਾਣ ਦੇ, ਹੈਂ?
ਹਾਂ, ਬਸ ਜਿੰਨਾ ਕੁ ਚਿਰ ਸਾਹ ਵਗਦੇ ਨੇ, ਠੀਕ ਆ।
ਜਵਾਬ ਦੇਤਾ ਸੀ ਤੇ ਪੁੱਤ ਨੂੰ।
ਹਾਂ।
ਕਿਉਂ ਬੀਬੀ, ਇੱਕ ਨਹੀਂ ਕਿਹਾ ਇਹਨੇ?
ਹਾਂਜੀ, ਇੱਕ ਨਹੀਂ ਕਿਹਾ ਸੀ।
ਕਹਿੰਦੀ ਮੈਂ ਨਹੀਂ ਬਚਣਾ ਹੈ।
ਕਹਿੰਦੀ ਮੈਨੂੰ ਰਹਿਣੇ ਦਿਓ।
ਅੱਛਾ, ਲਓ ਜੀ, ਹੁਣ ਇਹ ਬਦਲਦੀ ਦਿਖਾਉਣਾ ਤੁਹਾਨੂੰ ਮੈਂ ਅੱਜ। ਅੱਛਾ ਬਾਈ ਜੀ, ਆਹ ਕਾਰਡ ਅੱਜ ਬਣਵਾ ਕੇ ਦਿੱਤਾ, ਮੈਂ 2 ਦਿਨ ਤੁਹਾਡੇ ਤੇ ਮਿਹਨਤ ਕੀਤੀ ਹੈ। ਬੇਸ਼ੱਕ ਤੁਸੀਂ ਡੀਜ਼ਲ ਪਾਣੀ ਦਾ ਖਰਚਾ ਦਿੱਤਾ ਹੈ। ਮੈਨੂੰ ਇਹ ਦੱਸੋ, ਅੱਜ ਕੀ ਕਿਹਾ ਡਾਕਟਰ ਨੇ?
ਡਾਕਟਰ ਕਹਿੰਦਾ ਵੀ ਤੁਸੀਂ 9 ਤਰੀਕ ਨੂੰ ਆ ਜਿਓ, ਤਾਂ ਐਡਮਿਟ ਕਰਕੇ ਸਟੰਟ ਪਾਵਾਂਗੇ ਕਹਿੰਦੇ।
ਬਾਈਪਾਸ ਬਦਲਦੀ?
ਨਾ, ਬਾਈਪਾਸ ਨਹੀਂ ਹੋਣੀ ਹੈਗੀ।
ਓਪਨ ਹਾਰਟ ਸਰਜਰੀ ਹੋਣੀ ਨਹੀਂ?
ਨਾ।
ਨਹੀਂ, ਇਹ ਤੈਨੂੰ ਪਹਿਲਾਂ ਪ੍ਰਾਈਵੇਟ ਡਾਕਟਰ ਨੇ ਦੱਸਿਆ ਸੀਗਾ ਜਿਹਦੇ ਤੁਸੀਂ ਐਂਜੀਓਗ੍ਰਾਫੀ ਕਰਾਈ ਆ ਸੰਗਰੂਰ, ਵੀ ਸਟੰਟ ਪੈਣ ਵਾਲੇ ਨੇ?
ਹੂੰ। ਨਾ, ਉਹ ਕਹਿੰਦੇ ਵੀ ਬਾਈਪਾਸ ਹੀ ਸਰਜਰੀ ਹੋਊਗੀ।
ਨਹੀਂ, ਬਾਈਪਾਸ ਵੀ ਕੀ ਤੁਹਾਨੂੰ ਸਟੰਟ ਇਹ ਤਾਂ ਨਹੀਂ ਕਿਹਾ ਵੀ ਬਲੌਕੇਜ ਹੈ?
ਨਾ, ਉਹ ਕਹਿੰਦੇ ਬਾਲ ਉਹ ਆ ਖਰਾਬ ਆ, ਬਾਲ ਪਊਗਾ।
ਹੁਣ ਬਾਲ ਦਾ ਤੁਹਾਨੂੰ ਪਤਾ ਹੀ ਹੈ ਵੀ ਰੁਪਈਆ 5 ਲੱਖ ਲੱਗਦਾ ਹੈ।
ਹਾਂ ਹਾਂ।
ਸਟੰਟ ਤੁਹਾਨੂੰ ਪਤਾ ਹੈ ਵੀ ਫ੍ਰੀ ਪੈ ਜਾਂਦੇ ਨੇ ਪੀਜੀਆਈ 'ਚ।
ਹੂੰ ਹੂੰ।
ਅੱਛਾ, ਇਹ ਤੁਹਾਨੂੰ ਬਿਲਕੁਲ ਨਹੀਂ ਦੱਸਿਆ ਡਾਕਟਰ ਨੇ ਜਿਹਨੇ 10,000 ਚ ਐਂਜੀਓਗ੍ਰਾਫੀ ਕੀਤੀ ਵੀ ਤੁਹਾਡੇ ਹਾਰਟ ਦੀਆਂ ਨਾੜੀਆਂ ਬੰਦ ਨੇ, ਦੱਸਿਆ ਨਹੀਂ?
ਹੂੰ। ਨਾ।
ਅੱਜ ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਦੋ ਨਾੜਾਂ ਬਲੋਕ ਨੇ, ਵੀ ਸਟੰਟ ਪਾਵਾਂਗੇ, ਵੀ ਸਾਹ ਚੜ੍ਹਨੋਂ ਹਟ ਜੂ।
ਕਾਰਡ ਬਾਰੇ ਵੀ ਕਿਹਾ ਵੀ ਚੱਲ ਜੂਗਾ, ਸਟੰਟ ਫ੍ਰੀ ਪੈ ਜਾਣਗੇ?
ਹਾਂ। ਹਾਂ।
ਬਹੁਤ ਧੰਨਵਾਦ ਵੀਰ ਜੀ, ਲੋਕਾਂ ਨੂੰ ਜਾਗਰੂਕ ਕਰੀਏ। ਆ ਦੇਖੋ, ਦਵਾਈ ਵੀ ਮਿਲ ਗਈ। ਆ ਦੇਖੋ ਬਾਈ ਜੀ ਨੂੰ ਆ ਕਾਰਡ ਬਣਿਆ ਹੋਇਆ। ਬੇਬੇ ਜੀ, ਕੀ ਕਹਿੰਦਾ ਅੱਜ ਡਾਕਟਰ ਫਿਰ ਤੁਹਾਨੂੰ? ਕਿੰਨੇ ਕੁ ਚੰਗੇ ਲੱਗੇ ਡਾਕਟਰ ਪੀਜੀਆਈ ਦੇ?
ਡਾਕਟਰ ਬਹੁਤ ਵਧੀਆ ਲੱਗੇ ਪੁੱਤ।
ਕਿੰਨੀ ਕੁ ਮਿਹਨਤ ਕੀਤੀ ਡਾਕਟਰ ਨੇ?
ਵਧੀਆ ਮਿਹਨਤ ਕਰੀ ਹੈ।
ਐ ਲੱਗਦਾ ਸੀ ਆਪਦੇ ਪੁੱਤਾਂ ਵਰਗਾ?
ਹਾਂ ਜੀ।
ਇਮਾਨਦਾਰ ਲੱਗਦਾ ਸੀ?
ਹਾਂ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਕਹਿੰਦੇ ਭਾਈ ਵਧੀਆ ਪੁੱਤ।
ਨਹੀਂ ਵੀ ਪੀਜੀਆਈ ਜਾਣਾ ਚਾਹੀਦਾ ਜਾਂ ਪ੍ਰਾਈਵੇਟ ਫਸਣ?
ਯਾਰ ਇਹ ਜਾਣ ਦਾ ਚਾਹੀਦਾ।
ਪਹਿਲਾਂ ਹੀ ਚਲਿਆ ਜਾਵੇ ਪੀਜੀਆਈ, ਹੈਨਾ?
ਹਾਂ ਹਾਂ।
ਨਹੀਂ ਫਿਰ ਦੁੱਖ ਨਹੀਂ ਕੱਟਦਾ ਬੰਦਾ।
ਨਾ, ਉਹ ਸਮਝ ਉਦੋਂ ਟੈਨਸ਼ਨ ਆ, ਬੰਦਾ ਹਾਰ ਜਾਂਦਾ। ਟੈਨਸ਼ਨ ਉਦੋਂ ਹਾਰ ਜਾਂਦਾ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ।
ਅੱਛਾ, ਫਿਰ ਜਾਣੀ ਵੀ ਤੈਨੂੰ ਗਲਤ ਗਾਈਡ ਕੀਤਾ ਬੇਬੇ, ਇਹ ਤਾਂ ਪੱਕਾ ਹੀ ਪਤਾ ਲੱਗ ਗਿਆ।
ਹਾਂ। ਹਾਂ, ਇਹ ਪੱਕਾ ਪਤਾ ਲੱਗ ਗਿਆ ਮੈਨੂੰ।
ਕਿੰਨੀ ਉਮਰ ਹੈ ਤੁਹਾਡੀ?
ਹੋਊ 60-70 ਦੀ ਮੈਨੂੰ।
ਅੱਛਾ, ਡਾਕਟਰ ਤੁਹਾਨੂੰ ਕਹਿੰਦਾ ਸੀ ਵੀ ਸਾਰੀ ਛਾਤੀ ਦਾ ਆਪਰੇਸ਼ਨ ਕਰਨਾ ਪਊ, ਖੋਲ ਕੇ ਦਿਲ ਬਾਹਰ ਕੱਢ ਕੇ, ਹੈਨਾ?
ਹਾਂ ਹਾਂ ਹਾਂ।
ਉਰੇ ਵਾਲੇ ਹੁਣ ਕਹਿੰਦੇ ਆਪਰੇਸ਼ਨ ਦੀ ਲੋੜ ਨਹੀਂ।
ਹਾਂ, ਇਹ ਕਹਿੰਦੇ ਵੀ ਹੋਣ ਦੀ ਲੋੜ ਨਹੀਂ ਜੀ।
ਦੇਖ ਲਓ ਭਾਈ, ਹੁਣ ਅਹੀਆਂ ਜੀਆਂ ਬਜ਼ੁਰਗ ਬੀਬੀਆਂ ਨੂੰ ਵੀ ਡਾਕਟਰ ਗਲਤ ਗਾਈਡ ਕਰ ਦਿੰਦੇ ਨੇ। ਮਾਤਾ ਜੀ, ਤੁਸੀਂ ਪੀਜੀਆਈ ਨਾਲ ਰਹੇ ਹੋ, ਕਿਵੇਂ ਲੱਗਿਆ ਤੁਹਾਨੂੰ? ਡਾਕਟਰ ਚੰਗੇ ਨੇ?
ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਲੋਕਾਂ ਨੂੰ ਆਉਣਾ ਚਾਹੀਦਾ ਨਾ ਪੰਜਾਬੀਆਂ ਨੂੰ?
ਹਾਂ, ਆਉਣਾ ਚਾਹੀਦਾ ਸਾਰਿਆਂ ਨੂੰ, ਇੱਥੇ ਆਉਣਾ ਚਾਹੀਦਾ PGI।
ਲਓ ਵੀ ਆੜੀਓ, ਇਹੋ ਜਿਹੇ ਕੇਸ ਮੈਂ ਕਿੰਨੇ ਕੁ ਬਚਾ ਸਕਦਾ ਤੁਹਾਨੂੰ ਪਤਾ ਹੀ ਹੈ। ਮੈਂ ਵੀ ਯਾਰ 30 ਸਾਲ ਹੋ ਗਏ ਹੁਣ ਲੱਗਿਆ ਪਿਆ, ਜੋੜੇ ਪੁਲ ਖੜਾ, ਦਿਨ ਰਾਤ ਇੱਕ ਕਰਨੀ ਪੈਂਦੀ ਹੈ। ਜੇ ਇੱਕ ਪੇਸ਼ੈਂਟ ਨੂੰ ਲੈ ਵੀ ਗਏ ਗੱਡੀ 'ਚ, ਤੇਲ ਪਾਣੀ ਪਵਾਤਾ ਅਗਲੇ ਨੇ, ਤਾਂ ਉੱਥੇ 25 ਪੇਸ਼ੈਂਟ ਹੋਰ ਪਹੁੰਚੇ ਹੁੰਦੇ ਨੇ ਜਿਨ੍ਹਾਂ ਦਾ ਇਲਾਜ ਗਾਈਡ ਕਰਕੇ ਮੈਂ ਕਰਾਉਣਾ ਹੁੰਦਾ। ਅੱਜ ਇੱਕ ਹੋਰ ਕੇਸ ਪਹੁੰਚਿਆ ਲੁਧਿਆਣੇ ਦਾ, ਉਹਨਾਂ ਦੇ ਬੱਚਾ ਹੋਣਾ ਸੀ, 3 ਵਾਰੀ ਮਿਸਕੈਰੇਜ ਹੋ ਗਿਆ ਤੇ ਉਹਨੂੰ ਲੁਧਿਆਣੇ ਵਾਲੇ ਡਾਕਟਰ ਕਹਿੰਦੇ ਗਾਇਨੋਕੋਲੋਜਿਸਟ ਵੀ ਤੁਹਾਡਾ ਬੱਚੇ ਦਾ ਅਬੋਰਸ਼ਨ ਕਰਨਾ ਪਊ, ਇਹਦਾ ਬ੍ਰੇਨ ਇਹਦਾ ਕੰਮ ਨਹੀਂ ਕਰ ਰਿਹਾ 5ਵੇਂ ਮਹੀਨੇ 'ਚ। ਪਰ ਉਹ ਵੀ ਠੀਕ ਨਿਕਲਿਆ। ਇਹਨਾਂ ਡਾਕਟਰਾਂ ਨੇ ਕੋਈ ਗੱਲ ਨਹੀਂ ਕਹੀ, PGI ਵਾਲਿਆਂ ਨੇ। ਉਹ ਕੇਸ ਅੱਜ ਮੇਰੇ ਲਈ ਵੱਡਾ ਸੀ। ਬਾਈ ਜੀ, ਕੀ ਨਾਮ ਹੈ ਤੁਹਾਡਾ ਵੀਰੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਦੁੱਧ ਦਾ ਵੀ ਕੰਮ ਕਰਦੇ ਹੋ, ਹੈਨਾ?
ਹੂੰ।
ਹੁਣ ਖੁਸ਼ ਹੈ ਤੂੰ?
ਪੂਰਾ ਖੁਸ਼ ਹਾਂ ਜੀ।
ਕਿੰਨਾ ਕੁ?
ਬਹੁਤ ਜ਼ਿਆਦਾ ਜੀ।
ਲਹਿ ਗਈ ਟੈਨਸ਼ਨ ਬਿਲਕੁਲ?
ਲਹਿ ਗਈ ਜੀ, ਲਹਿ ਗਈ।
ਹੁਣ ਤਾਂ ਨਹੀਂ ਤੈਨੂੰ ਕਿਤੇ ਜਾਣ ਦੀ ਲੋੜ ਕੋਈ ਪੈਸੇ ਇਕੱਠੇ ਕਰਨ ਦੀ?
ਨਾ, ਨਾ।
ਕੇਰਾਂ ਦਾ ਹੋ ਗਿਆ ਸੀ 5 ਲੱਖ, ਹੈਗਾ ਤਾਂ ਨਹੀਂ ਸੀ ਘਰੇ?
ਨਾ।
ਥੋੜੇ ਮੋਟੇ ਹੋਣਗੇ?
ਹਾਂ, ਮਾੜੇ ਮੋਟੇ ਹੀ ਹੁੰਦੇ ਨੇ ਜੀ।
ਜੱਟਾਂ ਕੋਲੇ।
ਹਾਂ।
ਜਾਣੀ ਦੀ ਸਾਰੇ ਹੀ ਤੈਨੂੰ ਕਰਜ਼ਾ ਚੱਕਣਾ ਪੈਂਦਾ ਇਹਦਾ ਮਤਲਬ।
ਹਾਂ।
ਬੇਬੇ, ਪੁੱਤ ਤੇ ਸਿਰ ਚੜ੍ਹਦਾ ਕਰਜ਼ਾ ਦੇਖ ਕੇ ਤਾਂ ਤੈਂ ਕਿਹਾ ਵੀ ਮੈਨੂੰ ਤਾਂ ਜਾਣ ਦਿਓ।
ਹਾਂ ਪੁੱਤ। ਹਾਂ ਪੁੱਤ।
ਅੱਜ ਫਿਰ ਇੱਕ ਆਹ ਪੰਡਤ ਪੁੱਤ ਹੈ ਤੇਰਾ, ਇਹਨੇ ਜਾਣੀ ਦੀ ਤੇਰਾ ਜਮੀ ਪੈਸੇ ਹੀ ਨਹੀਂ ਲੱਗਣ ਦੇਣਾ।
ਹਾਂ ਪੁੱਤ, ਹਾਂ।
ਹੁਣ ਦੋ ਕੁ ਅਸੀਸਾਂ ਦੇ ਦੇ ਬੇਬੇ ਮੈਨੂੰ।
ਸ਼ਾਬਾਸ਼ ਹੈ ਪੁੱਤ ਤੇਰੇ, ਬਹੁਤ ਵਧੀਆ ਕਰਿਆ ਤੈਂ।
ਬਸ, ਧੰਨਵਾਦ ਜੀ ਸਾਰਿਆਂ ਦਾ। ਲੋਕੋ, PGI ਜਾਇਆ ਕਰੋ। ਅਸੀਂ ਤਾਂ 100, 200, 300 ਕਿਲੋਮੀਟਰ ਜਾ ਕੇ ਇਹੋ ਜਿਹੇ ਬਜ਼ੁਰਗਾਂ ਨੂੰ ਬਚਾ ਕੇ ਤੁਹਾਨੂੰ ਤਾਂ ਦਿਖਾਉਂਦੇ ਆ। ਸਾਨੂੰ ਕੋਈ ਫੇਸਬੁੱਕ ਤੋਂ, YouTube ਤੋਂ ਪੈਸੇ ਨਹੀਂ ਆਉਂਦੇ, ਕਿਉਂਕਿ ਸਾਡੀ ਫੈਨ ਫੋਲੋਇੰਗ ਲੱਖਾਂ 'ਚ ਨਹੀਂ, ਹਜ਼ਾਰਾਂ 'ਚ ਹੈ। ਕਿਉਂਕਿ ਸਾਤੋਂ ਕੰਮ ਕਰਾਉਣ ਵਾਲੇ ਵੀ ਸਾਨੂੰ ਫੋਲੋ ਨਹੀਂ ਕਰਦੇ, ਕਿਉਂਕਿ ਅਗਲਾ ਕਹਿੰਦਾ ਬਿਮਾਰਾਂ ਦੀਆਂ ਕਾਹਨੂੰ ਵੀਡੀਓ ਸ਼ੇਅਰ ਕਰਨੀਆਂ ਨੇ। ਪਰ ਇਹ ਸਭ ਨਾਲੋਂ ਵੱਡਾ ਕੰਮ ਹੈ। ਅੱਛਾ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਬੇਬੇ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Thank you ਜੀ।